ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਸੂਟ ਲੈ ਕੇ ਆਏ ਤੁਹਾਡੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਜਿਹੜੇ ਆਪਾਂ ਲਾਉਂਦੇ ਹੁੰਦੇ ਹਾਂ, ਸਿੰਗਲ ਸਿੰਗਲ ਹੀ ਲਾਉਂਦੇ ਹੁੰਦੇ ਹਾਂ ਜਾਂ ਡਬਲ ਹੁੰਦੇ ਨੇ, ਕਿਉਂਕਿ ਜਿੰਨਾ ਆਪਣੇ ਕੋਲੇ ਵਿੰਟਰ ਦਾ ਕਲੈਕਸ਼ਨ ਆਪਣੇ ਕੋਲੇ ਬਚਦੀ ਪਈ ਆ, ਉਹ ਆਪਾਂ ਡਿਸਕਾਊਂਟ ਪ੍ਰਾਈਸ ਤੇ ਕੱਢ ਰਹੇ ਹਾਂਗੇ। ਕਾਫੀ ਦਿਨਾਂ ਤੋਂ ਰੈਗੂਲਰ ਆਪਣੀ ਵੀਡੀਓ ਆ ਰਹੀਆਂ ਨੇ। ਆਪਣੀ ਜਿਹੜੀ ਵੀਡੀਓ ਦਾ ਟਾਈਮਿੰਗ ਹੈਗਾ ਉਹ ਸ਼ਾਮ ਨੂੰ ਆਗਾ, ਅੱਠ ਵਜੇ ਦੇ ਕਰੀਬ ਨਾ ਆਪਾਂ ਵੀਡੀਓ ਲਾਉਂਦੇ ਹੁੰਦੇ ਆਂਗੇ। ਕਰੀਬ ਕਰੀਬ ਅੱਠ ਤੋਂ ਮਾੜਾ ਮੋਟਾ ਇੱਧਰ ਉੱਧਰ ਜਾਂ ਟਾਈਮ ਅਪ ਡਾਊਨ ਹੋ ਸਕਦਾ ਗਾ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਕਿਸੇ ਵੀ ਪ੍ਰਕਾਰ ਦਾ ਤੁਸੀਂ ਫੈਬਰਿਕ ਤੇ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤਾਂ ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਜਿਹੜਾ ਫਸਟ ਕਲਰ ਹੈਗਾ, ਇਹ ਸਾਰੇ ਸੂਟ ਨੇ ਜਿਹੜੇ ਅੱਜ ਵਾਲੇ ਗਰਮ 'ਚ ਹੀ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੋਊਗੀ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ, ਇਹਦੇ ਤੇ ਆਰੀ ਦਾ ਵਰਕ ਮਿਲੂਗਾ ਤੁਹਾਨੂੰ। ਪਲੱਸ ਜਿਹੜੀ ਬਾਟਮ ਰੱਖੀ ਹੋਈ ਆ ਉਹ ਇਹਦੇ ਨਾਲ ਰੱਖੀ ਹੋਈ ਆ ਪਲੇਨ, ਜਿਹੜਾ ਸ਼ਾਲ ਰੱਖਿਆ ਹੋਇਆ ਉਹ ਰੱਖਿਆ ਹੋਇਆ ਪ੍ਰਿੰਟ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਸਿੰਗਲ ਕਲਰ ਆਪਣੇ ਕੋਲੇ ਪਿਆ ਗਾ ਇਹ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਨਲਾਈਨ ਪੇਮੈਂਟ ਕਰਕੇ ਆਰਡਰ ਡਨ ਕਰ ਸਕਦੇ ਹੋਗੇ। ਇਹਦਾ ਜਿਹੜਾ ਸੂਟ ਦਾ ਰੇਟ ਰਹਿਣ ਵਾਲਾ ਗਾ ਉਹ ਸੱਤ ਸੌ ਰਹਿਣ ਵਾਲਾ ਗਾ। ਅਗਲਾ ਜਿਹੜਾ ਕਲਰ ਆ ਗਿਆ ਆਪਣੇ ਕੋਲੇ ਉਹ ਆ ਗਿਆ ਗਾਜਰੀ। ਆ ਗਾਜਰੀ ਕਲਰ ਦਾ ਸੂਟ ਆ, ਇਹਦੇ ਤੇ ਵੀ ਪਲੱਸ ਆਰੀ ਵਰਕ ਮਿਲੂਗਾ ਤੁਹਾਨੂੰ, ਨੈਕ ਲਾਈਨ ਮਿਲੂਗੀ, ਨੈਕ ਤੇ ਵੀ ਆਰੀ ਵਰਕ ਦਾ ਕੰਮ ਮਿਲੂਗਾ, ਇਹਦੀ ਡਿਜ਼ਾਈਨਿੰਗ ਤੇ ਬਰੀਕ ਪ੍ਰਿੰਟ ਮਿਲੂਗਾ। ਸਾਰੇ ਸੂਟਾਂ ਦਾ ਅਲੱਗ-ਅਲੱਗ ਰੇਟ ਹੋਊਗਾ, ਆਪਾਂ ਨਾਲ ਦੀ ਨਾਲ ਦੱਸਾਂਗੇ। ਵੀਡੀਓ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਇੱਕ ਵੀਡੀਓ ਨੂੰ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ, ਧਿਆਨ ਨਾਲ ਜ਼ਰੂਰ ਸੁਣ ਲਿਆ ਕਰੋ। ਰੇਟ ਆ ਜਿਹੜੇ ਆਪਣੇ ਵਿੱਚ ਹੀ ਦੱਸੇ ਹੁੰਦੇ ਨੇ। ਪਲੀਜ਼ ਵੀਡੀਓ ਦੇਖ ਕੇ ਵੀ ਮੈਸੇਜ ਨਾ ਕਰਿਆ ਕਰੋ ਵੀ ਦੀਦੀ ਇਹਦਾ ਕੀ ਪ੍ਰਾਈਸ ਆ। ਧਿਆਨ ਨਾਲ ਦੇਖੋਗੇ ਜਦੋਂ ਤੁਹਾਨੂੰ ਫਿਰ ਆਪੇ ਪਤਾ ਲੱਗਣਾਗਾ। ਆਹ ਵਾਲਾ ਇਹਦੇ ਨਾਲ ਰੱਖਿਆ ਸ਼ਾਲ ਬਹੁਤ ਜ਼ਿਆਦਾ ਪਿਆਰਾ ਜਿਹਾ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ ਸਾਢੇ ਛੇ ਸੌ ਰੁਪਈਆ ਰਹਿਣ ਵਾਲਾ। ਜਿਹੜੇ ਸ਼ਿਪਿੰਗ ਚਾਰਜ ਹੋਣਗੇ ਉਹ ਤੁਹਾਡੇ ਪੈਣਗੇ।
ਆਂਟੀ ਬਾਹਰ ਕੋਈ ਆਇਆ।
ਅਗਲਾ ਕਲਰ ਆ ਗਿਆ ਇਹਦੇ ਵਿੱਚ ਬੋਟਲ ਗ੍ਰੀਨ।
ਇੱਧਰ ਦੀ ਆ ਗਏ।
ਅਗਲਾ ਜਿਹੜਾ ਸੂਟ ਰਹਿਣ ਵਾਲਾ ਗਾ, ਇਹ ਗ੍ਰੀਨ ਕਲਰ ਦਾ ਗਾ, ਬੋਟਲ ਗ੍ਰੀਨ ਜਿਹਾ ਕਲਰ ਹੈਗਾ ਇਹਦਾ ਸੂਟ ਦਾ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ ਤੇ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਸਟਾਲ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਹੈਗਾ ਉਹ ਸਾਢੇ ਛੇ ਸੌ ਰਹਿਣ ਵਾਲਾ। ਇਹਨਾਂ ਦਾ ਜਿਹੜਾ ਸ਼ਿਪਿੰਗ ਚਾਰਜ ਆ ਉਹ ਹੰਡਰਡ ਰੁਪਈਆ ਪੈ ਹੰਡਰਡ ਰੁਪੀਸ ਪੈਣਗੇ, ਸੌ ਰੁਪਈਆ ਪੈਣਾ ਗਾ ਤੁਹਾਨੂੰ, ਕਿਉਂਕਿ ਇਹਨਾਂ ਦਾ ਜਿਹੜਾ ਸੂਟਾਂ ਦਾ weight ਆ ਉਹ ਜ਼ਿਆਦਾ ਗਾ, ਇਸ ਲਈ weight ਦੇ ਅਕੋਰਡਿੰਗ ਹੀ ਸ਼ਿਪਿੰਗ ਚਾਰਜ ਪੈਂਦੇ ਹੁੰਦੇ ਨੇ। ਮੰਨ ਕੇ ਚਲੋ ਵੀ ਤੁਹਾਨੂੰ ਸਾਢੇ ਸੱਤ ਸੌ 'ਚ ਇਹ ਸੂਟ ਪੈਣਾ ਗਾ। ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਆ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਅਗਲਾ ਜਿਹੜਾ ਕਲਰ ਆ ਗਿਆ ਉਹ ਨੇਵੀ ਬਲੂ ਆ ਗਿਆ, ਕਲਰ ਸੇਮ ਹੈਗਾ। ਇਹ ਆਪਣੇ ਕੋਲੇ ਦੋ ਤਿੰਨ ਪੀਸ ਪਏ ਨੇ। ਆਰੀ ਵਰਕ ਦਾ ਕੰਮ ਮਿਲਿਆ ਕੀਤਾ ਹੋਇਆ ਇਹਦੇ ਤੇ। ਇਹ ਸੂਟ ਤੁਹਾਨੂੰ ਸਾਢੇ ਛੇ ਸੌ ਦਾ ਕਿਤੋਂ ਨਹੀਂ ਮਿਲਣਾ, ਬਹੁਤ ਜ਼ਿਆਦਾ ਫਾਇਦੇ 'ਚ ਮਿਲ ਰਿਹਾ ਹੈਗਾ। ਨੇਵੀ ਬਲੂ ਬਾਟਮ ਰੱਖੀ ਹੋਈ ਹੈ ਇਹਦੇ ਵਿੱਚ ਤੇ ਇਹਦੇ ਨਾਲ ਆਹ ਵਾਲਾ ਰੱਖਿਆ ਹੋਇਆ ਪ੍ਰਿੰਟ ਸੋਲ। ਇਹ ਸੀ ਅੱਜ ਵਾਲੀ ਆਪਣੀ ਸੂਟਾਂ ਦੀ ਕਲੈਕਸ਼ਨ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈਗੀ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਪੀਸ ਪਸੰਦ ਹੈਗਾ, ਰੇਟ ਆਪਾਂ ਨਾਲ ਦੀ ਨਾਲ ਮੈਂਸ਼ਨ ਕਰ ਦਿੱਤੇ ਨੇ, ਮੈਂਸ਼ਨ ਵੀ ਕਰ ਦਾਂਗੇ, ਦੱਸ ਵੀ ਦਿੱਤੇ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਇਹਨਾਂ ਤੇ ਸੌ ਰੁਪਈਆ ਸੌ ਰੁਪਈਆ ਸ਼ਿਪਿੰਗ ਚਾਰਜ ਤੁਹਾਡੇ ਲੱਗਣਗੇ। ਜਿਹੜਾ ਰੇਟ ਉਹ ਆਪਾਂ ਨਾਲ ਦੀ ਨਾਲ ਦੱਸ ਦਿੱਤਾ ਗਾ। ਵੀਡੀਓ ਵਧੀਆ ਲੱਗੀ ਤੇ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।